ਸਾਰਿਆਂ ਨੂੰ ਸਾਡਾ ਸਤਿ ਸ਼੍ਰੀ ਅਕਾਲ। ਮੈਂ ਪ੍ਰਿਆ ਕੰਡਾਰੀ।
ਤੇ ਮੈਂ ਜੋਤੀ।
ਅਸੀਂ ਪੰਜਵੀਂ ਸੀ ਜਮਾਤ ਵਿੱਚ ਪੜ੍ਹਦੇ ਹਾਂ।
ਅੱਜ ਅਸੀਂ ਤੁਹਾਨੂੰ ਮਿਸ਼ਨ ਸਮਰੱਥ ਦੇ ਫਾਇਦਿਆਂ ਬਾਰੇ ਦੱਸਣ ਆਏ ਹਾਂ।
ਮਿਸ਼ਨ ਸਮਰੱਥ ਨਾਲ ਬੱਚਿਆਂ ਨੂੰ ਪੜ੍ਹਨ ਵਿੱਚ ਬਹੁਤ ਮਦਦ ਮਿਲੀ ਹੈ ਤੇ ਬੱਚੇ ਪੜ੍ਹਨ ਵਿੱਚ ਅੱਗੇ ਵਧ ਰਹੇ ਹਨ।
ਮਿਸ਼ਨ ਸਮਰੱਥ ਕਰਕੇ ਹੀ ਅੱਜ ਅਸੀਂ ਇੰਨੀ ਚੰਗੀ ਤਰ੍ਹਾਂ ਨਾਲ ਪੜ੍ਹ ਸਕਦੇ ਹਾਂ ਅਤੇ ਲਿਖ ਵੀ ਸਕਦੇ ਹਾਂ।
ਮਿਸ਼ਨ ਸਮਰੱਥ ਰਾਹੀਂ ਅਸੀਂ ਕਹਾਣੀ ਪੜ੍ਹ ਕੇ ਉਸਦੇ ਸਵਾਲ ਆਪ ਹੱਲ ਕਰ ਸਕਦੇ ਹਨ ਤੇ ਸਾਨੂੰ ਕੋਈ ਵੀ ਚਿੱਤਰ ਦਿੱਤਾ ਜਾਵੇ, ਅਸੀਂ ਉਹ 'ਤੇ ਲੇਖ, ਵਾਕ, ਕਹਾਣੀ ਕੁਝ ਵੀ ਬਣਾ ਸਕਦੇ ਹਨ।
ਮਿਸ਼ਨ ਸਮਰੱਥ ਨਾਲ ਹੀ ਬੱਚਿਆਂ ਨੂੰ ਪੜ੍ਹਨ ਵਿੱਚ ਵੀ ਰੁਚੀ ਹੁੰਦੀ ਹੈ।
ਅਸੀਂ ਪੰਜਾਬ ਸਰਕਾਰ ਦੇ ਧੰਨਵਾਦੀ ਹਾਂ ਜੋ ਉਹਨਾਂ ਨੇ ਮਿਸ਼ਨ ਸਮਰੱਥ ਸ਼ੁਰੂ ਕਰਵਾਇਆ। ਧੰਨਵਾਦ ਜੀ।
ਸਰ, ਮਿਸ਼ਨ ਸਮਰੱਥ ਜਿਹੜਾ ਹੈਗਾ ਜੀ, ਇਹ ਕੀ ਹੈ ਤੇ ਕੀ ਲੱਗਦਾ ਵੀ ਕਿਉਂ ਲੋੜ ਪਈ ਇਹਦੀ?
ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਲੋੜ ਕਿਉਂ ਪਈ ਇਹਦੀ। ਅਸਲ 'ਚ ਚਾਹੇ ਤੁਸੀਂ ਲਗਾ ਲਓ ਵੀ ਪਿਛਲੀਆਂ ਸਰਕਾਰਾਂ ਦੀਆਂ ਕੁਝ ਕਮੀਆਂ ਹੋਣਗੀਆਂ ਇਸ ਚੀਜ਼ ਦੇ ਵਿੱਚ, ਜ਼ਰੂਰ ਹੋਣਗੀਆਂ। ਬੱਚਿਆਂ ਦਾ ਲਰਨਿੰਗ ਲਾਸ ਜਿਹੜਾ ਬਹੁਤ ਜ਼ਿਆਦਾ ਹੋਇਆ। ਸਟੱਡੀਜ਼ ਸਾਹਮਣੇ ਆਉਣ ਲੱਗੀਆਂ, ਕੁਝ ਸਟੱਡੀ ਸਾਡੇ ਪੱਖ 'ਚ ਵੀ ਆਈਆਂ, ਇਹੋ ਜਿਹੀ ਗੱਲ ਨਹੀਂ, ਪਰ ਜਦੋਂ ਹੁਣ ਲੇਟੈਸਟ ਆਸਰ ਦੀ ਰਿਪੋਰਟ ਆਈ ਜਿਹੜੀ ਮਤਲਬ ਨੈਸ਼ਨਲ ਲੈਵਲ ਤੇ ਵਿਚਾਰੀ ਜਾਂਦੀ ਹੈ, ਉਹ 'ਚ ਸਾਡਾ ਸਟੱਡੀ ਲੈਵਲ ਫੇਰ ਡਾਊਨ ਆਇਆ ਬਹੁਤ ਜ਼ਿਆਦਾ। ਸਾਡੇ ਮੁਖੀ ਦੀ ਜੇ ਮੈਂ ਗੱਲ ਕਰਾਂ, ਸਾਡੇ ਸਰਦਾਰ ਹਰਜੋਤ ਸਿੰਘ ਬੈਂਸ ਜੀ, ਉਹਨਾਂ ਨੇ ਸਟਾਰਟਿੰਗ ਮੀਟਿੰਗਸ ਲਾਈਆਂ, ਤਾਂ ਮਤਲਬ ਜਿਵੇਂ ਇੱਕ ਆਪਾਂ ਨੂੰ ਨਾ ਪਤਾ ਲੱਗ ਜਾਂਦਾ ਵੀ ਫੀਲਿੰਗ ਦਾ ਬੰਦੇ ਦਾ ਵੀ ਉਹ ਵਾਕਈ ਕੀ ਸੱਚੀਓ ਬਦਲਾਅ ਚਾਹੁੰਦੇ ਨੇ ਕਿ ਮਤਲਬ ਸਿਰਫ ਇੱਕ ਮਤਲਬ ਟੈਂਪਰੇਰੀ ਕੰਮ ਹੁੰਦਾ ਹੈ। ਤਾਂ ਉਹਨਾਂ ਦੀ ਵਰਡਿੰਗ ਇਹ ਸੀਗੀ ਵੀ ਮਤਲਬ ਵੀ ਮੈਨੂੰ ਕੋਈ ਡਾਟੇ ਡੂਟੇ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਵੀ ਅਸੀਂ ਨਾ ਸੈਂਟਰ ਨੂੰ ਡਾਟਾ ਦਿਖਾਉਣਾ ਕਿਸੇ ਨੂੰ, ਨਾ ਅਸੀਂ ਕਿਸੇ ਹੋਰ ਨੂੰ ਦਿਖਾਉਣਾ ਡਾਟਾ। ਅਸੀਂ ਤਾਂ ਬੇਸਿਕਲੀ ਇਹ ਚਾਹੁੰਦੇ ਵੀ ਆਪਾਂ ਸਾਰੇ ਮਿਲ ਕੇ ਪੂਰੇ ਟੀਮ ਬਣ ਕੇ ਇੱਕ ਤਰ੍ਹਾਂ ਨਾਲ, ਟੀਮ ਮੀਨਸ ਮਤਲਬ ਸਾਰੇ ਟੀਚਰ, ਸਾਰਾ ਆਫੀਸਰ ਲੌਬੀ ਜਿੰਨੀ ਵੀ ਹੈਗੀ ਆ, ਮਿਲ ਕੇ ਅਸੀਂ ਬੱਚਿਆਂ 'ਚ ਕੁਝ ਬਦਲਾਅ ਲੈ ਕੇ ਆ ਸਕੀਏ। ਅਸਲ 'ਚ ਜੇ ਮੈਂ ਬਰੀਫ 'ਚ ਗੱਲ ਕਰਾਂ ਤਾਂ ਥੋੜ੍ਹਾ ਪਹਿਲਾਂ ਜਿਹੜੇ ਕੰਮ ਚੱਲਦੇ ਸੀਗੇ, ਅੱਗਾ ਦੌੜ ਪਿੱਛਾ ਚੌੜ ਵਾਲੀ, ਜਿਵੇਂ ਆਪਣੀ ਪੰਜਾਬੀ ਦੀ ਕਹਾਵਤ ਹੈ ਵੀ ਬੱਚਾ 8ਵੀਂ 'ਚ ਪਹੁੰਚ ਗਿਆ, ਬੱਚੇ ਨੂੰ ਪਤਾ ਹੈ ਨਹੀਂ, ਪੰਜਾਬੀ ਪੜ੍ਹਨੀ ਆਉਂਦੀ ਉਹਨਾਂ ਨੂੰ, ਮੈਥਮੈਟਿਕਸ ਦਾ ਕੁਛ ਆਉਂਦਾ ਬੱਚੇ ਨੂੰ, ਅਤੇ ਉਸ ਵੱਲ ਕਿਸੇ ਦਾ ਧਿਆਨ ਵੀ ਕੋਈ ਨਹੀਂ ਸੀਗਾ। ਉਹ ਜਾ ਰਿਹਾ ਕੋਈ ਗੱਲ ਨਹੀਂ, ਫਿਰ ਜਾ ਕੇ 9th 'ਚ ਬ੍ਰੇਕਾਂ ਲਾਉਂਦੀਆਂ ਬੱਚੇ ਦੀਆਂ, ਫਿਰ ਡਰੋਪ ਆਊਟ ਰੇਟ ਵੱਧਦਾ ਸੀਗਾ। ਬਹੁਤ ਵੱਡਾ ਡਰੋਪ ਆਊਟ ਰੇਟ ਆ ਪੰਜਾਬ ਦਾ, ਜਿਹੜੇ ਆ 8th class ਤੋਂ 9th class ਦੇ ਵਿੱਚ ਵੱਡਾ ਗੈਪ ਹੈ, ਉੱਥੇ ਬੱਚੇ ਕਲਾਸਾਂ ਸਕੂਲ ਛੱਡ ਜਾਂਦੇ ਨੇ ਫਿਰ, ਮਤਲਬ ਕਿੱਡਾ ਵੱਡਾ ਲੋਸ ਸੀਗਾ ਉਹ, ਹੈ ਨਾ। ਤਾਂ ਉਹ ਉਸ ਚੀਜ਼ ਵੱਲ ਕਿਸੇ ਦਾ ਧਿਆਨ ਹੀ ਨਹੀਂ ਸੀਗਾ। ਤਾਂ ਇੱਥੇ ਸਰਕਾਰ ਨੇ ਹੁਣ ਫੋਕਸ ਦਿੱਤਾ ਇਸ ਚੀਜ਼ ਦੇ ਉੱਪਰ ਸਪੈਸ਼ਲ ਵੀ ਅਸੀਂ ਕੋਈ ਦਿਖਾਉਣਾ ਨਹੀਂ ਕਿਸੇ ਨੂੰ ਹੈਗਾ। ਸਾਡੇ ਬੱਚਾ ਜੇ 8ਵੀਂ ਕਲਾਸ 'ਚ ਆ ਤਾਂ ਘੱਟੋ ਘੱਟ ਉਹਨੂੰ 8ਵੀਂ ਦਾ ਆਉਂਦਾ ਹੋਵੇ, ਜੇ 5ਵੀਂ 'ਚ ਉਹ 5ਵੀਂ ਕਲਾਸ ਉਹਨੂੰ ਆਉਂਦਾ ਹੋਵੇ, ਇਹ ਨਾ ਹੋਵੇ ਵੀ ਉਹ ਬੈਠਾ 8ਵੀਂ ਕਲਾਸ 'ਚ ਆ ਤੇ ਉਹਨੂੰ ਕਲਾਸ ਦੂਜੀ ਦਾ ਨਹੀਂ ਪੜ੍ਹਨਾ ਆ ਰਿਹਾ ਹੈਗਾ। ਉਸ 'ਤੇ ਫੋਕਸ ਹੈਗਾ ਮੇਨ ਟੋਟਲੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪੰਜਾਬ ਸਰਕਾਰ ਦੇ ਵੱਲੋਂ ਜੋ ਮਿਸ਼ਨ ਸਮਰੱਥ ਇਹ ਚਲਾਇਆ ਗਿਆ ਹੈ, ਤਿੰਨ ਸਬਜੈਕਟ ਦਾ ਮੇਨ ਤਿੰਨ ਵਿਸ਼ੇ ਇਸ ਦੇ ਵਿੱਚ ਲਏ ਗਏ ਹੈ। ਇਸ ਦੇ ਵਿੱਚ ਇਹ ਹੈ ਕਿ ਬਹੁਤ ਵਧੀਆ ਉਪਰਾਲਾ ਵੈਸੇ ਸਰਕਾਰ ਦੇ ਵੱਲੋਂ, ਕਿਉਂਕਿ ਜੋ ਹਰ ਇੱਕ ਕਲਾਸ ਦੇ ਵਿੱਚ 6, 7, 8, ਹਰ ਇੱਕ ਕਲਾਸ ਦੇ ਵਿੱਚ ਕੁਝ ਬੱਚੇ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਦੇ ਬੇਸਿਕਸ ਨੇ ਜਿਹੜੇ ਸੈਕਿੰਡ, ਥਰਡ ਸਟੈਂਡਰਡ ਦੇ ਕਲੀਅਰ ਨਹੀਂ ਹੁੰਦੇ। ਤਾਂ ਇੱਥੇ ਆ ਕੇ ਸਾਨੂੰ ਵੀ ਇੱਕ ਤਰੀਕਾ ਮਿਲਿਆ ਕਿ ਅਸੀਂ ਬੱਚੇ ਨੂੰ ਕਿਵੇਂ ਚੈੱਕ ਕਰ ਸਕਦੇ ਹਾਂ। ਉਸ ਨੂੰ ਚੈੱਕ ਕੀਤਾ, ਉਸਦੀ ਸਮਰੱਥਾ ਦਾ ਪਤਾ ਲੱਗਿਆ ਅਤੇ ਅੱਜ ਇਹ ਜੋ 2-3 ਮਹੀਨਿਆਂ ਤੋਂ ਕੰਮ ਚੱਲ ਰਿਹਾ, ਅੱਜ ਸਾਰੇ ਬੱਚਿਆਂ ਨੂੰ ਬੇਸਿਕ ਨੇ ਉਹਨਾਂ ਦੇ ਕਲੀਅਰ ਨੇ, ਉਹ ਦੂਸਰੀ ਕਲਾਸ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਖੜ੍ਹੇ ਨੇ। ਇਸ ਦੇ ਨਾਲ ਟੀਚਰ ਨੂੰ ਵੀ ਸਹਾਰਾ ਮਿਲਿਆ ਕਿ ਸਾਰੀ ਕਲਾਸ ਨੂੰ ਇੱਕ ਲੈਵਲ 'ਤੇ ਲੈ ਕੇ ਆਏ। ਦੂਸਰਾ ਹੈ ਕਿ ਬੱਚੇ ਹੈ ਉਹ ਵੀ ਆਪਣੇ ਲੈਵਲ ਤੋਂ ਉੱਪਰ ਉੱਠ ਗਏ ਅਤੇ ਇਸ ਤਰ੍ਹਾਂ ਆਸ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਹੈ ਜਿਹੜੇ ਉਹ ਸਰਕਾਰ ਵੱਲੋਂ ਹੁੰਦੇ ਰਹਿਣਗੇ ਤਾਂ ਕਿ ਬੱਚਿਆਂ ਨੂੰ ਪੂਰੀ ਤਰ੍ਹਾਂ ਜੋ ਐਜੂਕੇਸ਼ਨ ਹੈ ਉਹ ਮਿਲ ਸਕੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਪੰਜਾਬ ਸਰਕਾਰ ਵੱਲੋਂ ਜੋ ਇਹ ਸ਼ੁਰੂ ਕੀਤਾ ਗਿਆ ਮਿਸ਼ਨ ਸਮਰੱਥ, ਇਹ ਬਹੁਤ ਹੀ ਕਾਰਗਰ ਸਾਬਿਤ ਹੋਇਆ, ਕਿਉਂਕਿ ਜੇ ਨੀਂਹ ਮਜ਼ਬੂਤ ਹੋਏਗੀ ਤਾਂ ਹੀ ਮਕਾਨ ਵਧੀਆ ਬਣੇਗਾ। ਅਤੇ ਇਹਨਾਂ ਬੱਚਿਆਂ ਨੂੰ ਜਿਵੇਂ ਦੇਖੋ, ਕਈ ਵਾਰ ਬੱਚਾ 8th standard 'ਚ ਪਹੁੰਚ ਜਾਂਦਾ ਸੀ, ਬਟ ਉਹਨੂੰ ਮੁੱਢਲੇ ਜਿਹੜੀ ABC ਵਗੈਰਾ ਜਾਂ ਜੋੜ ਘਟਾਓ ਜਾਂ ਉਹਨੂੰ ਕੁਛ ਪੰਜਾਬੀ ਦਾ ਊੜਾ ਐੜਾ ਵਗੈਰਾ ਵੀ ਉਹਨੂੰ ਕਲੀਅਰ ਨਹੀਂ ਹੁੰਦਾ ਸੀ। ਬਟ ਜਿਹੜਾ ਹੁਣ ਇਹ ਮਿਸ਼ਨ ਸਮਰੱਥ ਸ਼ੁਰੂ ਕੀਤਾ ਗਿਆ, ਇਹਦੇ ਨਾਲ ਬੱਚਿਆਂ ਨੂੰ ਜਿਹੜੀਆਂ ਬੇਸਿਕ ਗੱਲਾਂ ਨੇ ਉਹ ਕਲੀਅਰ ਹੋ ਗਈਆਂ ਅਤੇ ਬੱਚਾ ਸੈਂਟੈਂਸ ਸਮਝਣ ਦੇ ਕਾਬਲ ਹੋ ਗਿਆ।
ਸਾਡਾ ਬੱਚਾ ਫੋਰਥ ਕਲਾਸ ਵਿੱਚ ਪੜ੍ਹਦਾ ਹੈਗਾ ਜੀ। ਪਿਛਲੇ ਕਈ ਸਾਲਾਂ ਤੋਂ ਪੜ੍ਹਾਈ ਦੇ ਵਿੱਚ ਬਹੁਤ ਕਮਜ਼ੋਰ ਸੀ। ਇਹ ਪਿਛਲੀ ਗੌਰਮੈਂਟਾਂ ਦੀ ਨਲਾਇਕੀ ਕਰਕੇ ਸ਼ਾਇਦ ਇਹ ਕਮਜ਼ੋਰ ਹੈ ਜਾਂ ਬੱਚਾ ਧਿਆਨ ਨਹੀਂ ਦਿੰਦੇ ਵੀ ਬੱਚਾ ਕਿਉਂ ਨਹੀਂ ਪੜ੍ਹ ਰਿਹਾ ਹੈਗਾ। ਮਾਂ ਬਾਪ ਤਾਂ ਆਪਣੇ ਵੱਲੋਂ ਸਕੂਲ ਭੇਜਦੇ ਨੇ ਬੱਚਾ ਪੜ੍ਹੇ, ਮਗਰ ਜਿਹੜਾ ਹੁਣ ਮਿਸ਼ਨ ਸਮਰੱਥ ਕਰਕੇ ਸਾਡੇ ਬੱਚੇ ਨੂੰ ਪੜ੍ਹਾਈ ਨਾਲ ਬਹੁਤ ਪਿਆਰ ਹੋ ਗਿਆ। ਹੁਣ ਸਕੂਲੋਂ ਛੁੱਟੀ ਵੀ ਨਹੀਂ ਮਾਰਦਾ। ਅਸੀਂ ਵੀ ਚਾਹੁੰਦੇ ਹਾਂ, ਇਹ ਦੇਖ ਕੇ ਸਾਨੂੰ ਵੀ ਬੜਾ ਪ੍ਰਸੰਨ ਹੁੰਦਾ ਕਿ ਅਸੀਂ ਕਹਿੰਦੇ ਹਾਂ ਵੀ ਹੋਰ ਵੀ ਬੱਚੇ ਹੈ ਆਂਢ ਗੁਆਂਢ ਦੇ, ਉਹਨਾਂ ਨੂੰ ਵੀ ਇੱਥੇ ਲਵਾਈਏ। ਜਿਹੜੇ ਬੱਚੇ ਦੂਸਰੇ ਸਕੂਲਾਂ 'ਚ ਪੜ੍ਹ ਕੇ ਵੀ, ਪ੍ਰਾਈਵੇਟ ਸਕੂਲਾਂ 'ਚ ਪੜ੍ਹ ਕੇ ਵੀ ਜਿਨ੍ਹਾਂ ਨੂੰ ਅੱਜ ਤੱਕ ਕੁਛ ਨਹੀਂ ਆਇਆ, ਹੁਣ ਸਾਡੇ ਬੱਚੇ ਨੂੰ ਤਾਂ ਅਸੀਂ ਦੇਖ ਕੇ ਖੁਸ਼ ਹੁੰਦੇ ਹਾਂ। ਉਹ ਇੰਨਾ ਪੜ੍ਹਨ ਲੱਗ ਗਿਆ ਨਾ, ਉਹਨੂੰ ਛੁੱਟੀ ਮਾਰਨ ਨੂੰ ਦਿਲ ਵੀ ਨਹੀਂ ਕਰਦਾ। ਉਹ ਸੱਚੀ ਕਹਿੰਦੇ, ਇਹ ਸੱਚਾਈ ਹੈ ਕਿ ਬੱਚੇ ਦਾ ਦਿਲ ਕਰਦਾ ਸਕੂਲ ਜਾਣ ਨੂੰ ਹੁਣ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਮੇਰੀ ਗੁੜੀਆ 7th class ਦੇ ਵਿੱਚ ਸਰਕਾਰੀ ਸਕੂਲ 'ਚ ਪੜ੍ਹਦੀ ਹੈ ਜੀ ਇੱਥੇ। ਅਤੇ ਪਹਿਲਾਂ ਜਿਹੜਾ ਟਾਈਮ ਸੀਗਾ, ਜੇ ਅਸੀਂ ਉਹਦੇ ਬਾਰੇ ਗੱਲ ਕਰੀਏ ਨਾ ਸਰ, ਪਹਿਲਾਂ ਭੱਜ ਦੌੜ ਵਾਲਾ ਕੰਮ ਸੀਗਾ ਵੀ ਕਿ ਮੇਰੀ ਗੁੜੀਆ ਲਾ ਲਓ, ਚਾਹੇ ਹੋਰ ਬੱਚੇ ਲਗਾ ਲਓ ਤੁਸੀਂ, ਅਤੇ ਉਹ ਮਤਲਬ ਅਗਲੀ ਕਲਾਸ ਦੇ ਵਿੱਚ ਤਾਂ ਪ੍ਰਮੋਟ ਹੋ ਹੀ ਜਾਂਦੇ ਸੀਗੇ ਸਾਰੇ ਬੱਚੇ ਹੀ। ਬਟ ਜੋ ਪਿਛਲਾ ਉਹਨਾਂ ਦਾ ਸਿਲੇਬਸ ਹੈ, ਚਾਹੇ ਛੇਵੀਂ ਤੋਂ ਚਾਹੇ ਪੰਜਵੀਂ ਦਾ ਲਗਾ ਲਓ, ਤੀਸਰੀ ਦਾ ਲਗਾ ਲਓ, ਈਵਨ then ਕਿ ਕਈ ਬੱਚੇ ਐਵੇਂ ਦੇ ਆ ਜਿਨ੍ਹਾਂ ਨੂੰ ਅੱਖਰ ਦੀ ਪਹਿਚਾਣ ਵੀ ਨਹੀਂ ਸੀ ਹੁੰਦੀ। ਪਰ ਜਿਹੜਾ ਹੁਣ ਹੈ ਮਿਸ਼ਨ ਸਮਰੱਥ ਸਰਕਾਰ ਨੇ ਚਲਾਇਆ ਹੈ, ਪਿਛਲੀਆਂ ਸਰਕਾਰਾਂ ਪ੍ਰਮੋਟ ਤਾਂ ਕਰ ਦਿੰਦੀਆਂ ਸੀ, ਪਰ ਉਹਨਾਂ ਦੇ ਵਿੱਚ ਸਾਡਾ ਵੀ ਅਤੇ ਸਾਡੇ ਬੱਚਿਆਂ ਦਾ ਵੀ ਬਹੁਤ ਨੁਕਸਾਨ ਹੋਇਆ। ਅਤੇ ਜਿਹੜਾ ਹੁਣ ਇਸ ਸਰਕਾਰ ਨੇ, ਸਾਡੀ ਸਰਕਾਰ ਨੇ ਮਿਸ਼ਨ ਸਮਰੱਥ ਦਾ ਉਪਰਾਲਾ ਕੀਤਾ ਹੈ ਜਿਹੜਾ, ਇਹਦੇ ਵਿੱਚ ਕੀ ਹੈ, ਨਹੀਂ ਪੜ੍ਹਾ ਰਿਹਾ।
ਪਹਿਲਾਂ ਚ ਹੁਣ ਚ ਕੀ ਡਿਫਰੈਂਸ ਆ ਰਿਹਾ?
ਡਿਫਰੈਂਸ ਤਾਂ ਸਰ ਇਹੀ ਹੈ ਜੀ, ਦੇਖੋ ਮੈਂ ਜਿੱਥੋਂ ਤੱਕ ਮੈਂ ਦੇਖਿਆ, ਜਿਹੜੇ ਟੀਚਰ ਹੈ ਉਹ ਵੀ ਆਪਣੀ ਰਿਸਪੋਂਸੀਬਿਲਟੀ ਲੈ ਰਹੇ ਆ, ਕਿਉਂਕਿ ਜੇ ਸਰਕਾਰ ਨੇ ਖਿੱਚ ਕੀਤੀ ਹੈ ਉਹਨਾਂ 'ਤੇ ਤਾਂ ਹੀ ਉਹ ਪੜ੍ਹਾ ਰਹੇ ਹੈ ਨਾ ਬੱਚਿਆਂ ਨੂੰ, ਤਾਂ ਹੀ ਬੱਚਾ ਪੜ੍ਹ ਵੀ ਰਿਹਾ ਹੈ, ਹੈ ਨਾ? ਤੁਸੀਂ ਆਪ ਹੀ ਤੁਹਾਨੂੰ ਵੀ ਪਤਾ ਹੀ ਹੈ। ਜੇ ਹੁਣ ਦੇਖਿਆ ਜਾਵੇ, ਜੇ ਸਰਕਾਰ ਨੇ ਆਪਣਾ ਪੂਰਾ ਆਪਣਾ ਕੰਮ ਕੱਸਿਆ ਹੋਇਆ, ਅਤੇ ਮੈਂ ਹਰਜੋਤ ਬੈਂਸ ਜੀ ਸਾਡੇ ਸਿੱਖਿਆ ਮੰਤਰੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਹੜਾ ਇਹਨਾਂ ਨੇ ਐਡਾ ਵੱਡਾ ਸਿਸਟਮ ਖਿੱਚਿਆ ਸਾਡੀ ਸਿੱਖਿਆ ਦੇ ਉਹਦੇ ਦੇ ਵਿੱਚ, ਦਾਇਰੇ ਦੇ ਵਿੱਚ। ਇਹ ਚੀਜ਼ਾਂ ਸਰ ਬੱਚਿਆਂ ਨੂੰ ਬਹੁਤ ਫਾਇਦਾ ਹੋ ਰਿਹਾ, ਬਹੁਤ ਜ਼ਿਆਦਾ।
ਦੇਖੋ, ਇਹ ਜੋ ਮਿਸ਼ਨ ਸਮਰੱਥ ਬਾਰੇ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਇਹ ਪੂਰੀ ਇੱਕ ਬੈਲੈਂਸਡ ਸਟਰਕਚਰਲ ਅਪਰੋਚ ਹੈ। ਇਹ ਜੋ ਪੈਡਾਗੋਜੀ ਹੈ, ਬਿਲਕੁਲ ਇਨੋਵੇਟਿਵ ਹੈ, ਨਵੀਂ ਹੈ। ਇਹ ਨਹੀਂ ਹੈ ਕਿ ਪਹਿਲਾਂ ਨਹੀਂ ਫੋਲੋ ਹੁੰਦੀਆਂ ਸੀ, ਬਹੁਤ ਟੈਕਨੀਕਸ ਹੋ ਰਹੀਆਂ ਸੀ।
ਪਰ ਕਿਤੇ ਨਾ ਕਿਤੇ ਗੌਰਮੈਂਟਸ ਦੀ ਕਮੀ ਰਹੀ ਹੈ ਇਹ ਕਿ ਜਦੋਂ ਬੱਚਾ ਫਿਫਥ ਤੱਕ ਵੀ ਪਹੁੰਚ ਰਿਹਾ ਤਾਂ ਉਹ ਬੇਸਿਕ ਕੰਪੀਟੈਂਸਿਸ 'ਤੇ ਜ਼ੋਰ ਨਹੀਂ ਦਿੱਤਾ ਜਾ ਰਿਹਾ, ਕਿਉਂਕਿ RTE ਦੇ ਅਕੋਰਡਿੰਗਲੀ ਜੋ ਸਾਡਾ ਰਾਈਟ ਟੂ ਐਜੂਕੇਸ਼ਨ ਹੈ, ਬੱਚੇ ਨੂੰ ਪ੍ਰਮੋਟ ਕਰਨਾ ਪੈਂਦਾ, ਉਹਨੂੰ ਪਾਸ ਕਰਨਾ ਪੈਂਦਾ, but what about the basic competencies, ਕਿ ਕੀ ਬੱਚੇ ਨੇ ਲਰਨ ਕੀਤਾ ਕਿ ਨਹੀਂ? ਹੁਣ ਮਿਸ਼ਨ ਸਮਰੱਥ ਦੇ ਅਧੀਨ ਇਹ ਸਾਰੀਆਂ ਬੇਸਿਕ ਕੰਪੀਟੈਂਸਿਸ 'ਤੇ ਫੋਕਸ ਕੀਤਾ ਜਾ ਰਿਹਾ ਕਿ ਬੱਚਾ ਰੀਡ ਕਰ ਪਾ ਰਿਹਾ, ਬੱਚਾ ਲਿਖ ਪਾ ਰਿਹਾ ਕਿ ਜੋ ਉਹਦੇ ਲੈਵਲਸ ਹੈ, ਕਿਉਂਕਿ ਫਿਫਥ ਕਲਾਸ ਦਾ ਬੱਚਾ ਜਦੋਂ ਸੈਕਿੰਡ ਦਾ ਟੈਕਸਟ ਨਹੀਂ ਪੜ੍ਹ ਪਾ ਰਿਹਾ ਤਾਂ ਇਹ ਬੜਾ ਇੱਕ ਚਿੰਤਾ ਦਾ ਵਿਸ਼ਾ ਹੈ ਪੂਰੇ ਪੰਜਾਬ ਲਈ। ਪਹਿਲਾਂ ਜੋ ਕੁਝ ਗੌਰਮੈਂਟਸ ਜੋ ਰਹੀਆਂ, ਉਹਨਾਂ ਦਾ ਫੋਕਸ ਜਿਹੜਾ ਸੀ ਕਿ ਬੱਚੇ ਪੜ੍ਹਦੇ ਜਾ ਰਹੇ ਹੈ, ਠੀਕ ਹੈ, ਅੱਗੇ ਜਾ ਰਹੇ ਹੈ, ਕਲਾਸਿਸ 'ਚ ਪ੍ਰਮੋਟ ਹੋ ਰਹੇ ਹੈ, ਪਰ ਕੀ ਉਹਨਾਂ ਨੂੰ ਸਿਲੇਬਸ ਆ ਰਿਹਾ? ਜਿਵੇਂ ਫਿਫਥ ਕਲਾਸ ਦਾ ਬੱਚਾ ਹੈ ਜਾਂ ਸਿਕਸਥ 'ਚ ਅਗਰ ਹੋ ਗਿਆ, ਪਰ ਅਗਰ ਉਹਨਾਂ ਤੋਂ ਪਿਛਲੀ ਕਲਾਸ ਦਾ ਸਿਲੇਬਸ ਦੀ ਗੱਲ ਕਰੀਏ ਤਾਂ ਉਹ ਸਿਲੇਬਸ ਦਾ ਕੁਝ ਵੀ ਆਨਸਰ ਨਹੀਂ ਕਰ ਪਾਉਂਦੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਤਾਂ ਕਿਤੇ ਨਾ ਕਿਤੇ ਰੋਟ ਲਰਨਿੰਗ 'ਤੇ ਬਹੁਤ ਫੋਕਸ ਸੀ, ਬੱਚੇ ਨੇ ਸਿਲੇਬਸ ਲਰਨ ਕਰ ਲਿਆ, ਪਤਾ ਨਹੀਂ ਉਹ ਪੜ੍ਹਨਾ ਆ ਰਿਹਾ ਨਹੀਂ ਆ ਰਿਹਾ, ਉਹ ਲਿਖੇ, ਪੇਪਰ ਕਲੀਅਰ ਕੀਤੇ। ਇਵੈਲੂਏਸ਼ਨ ਪੈਟਰਨ ਇਸ ਤਰ੍ਹਾਂ ਦਾ।